ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Vichar ਚੈਨਲ ਵਿੱਚ ਆਪ ਸਭ ਦਾ ਸਵਾਗਤ ਹੈ। ਆਪਣੀ ਅੱਜ ਦੀ ਇਸ ਵੀਡੀਓ ਦਾ ਵਿਸ਼ਾ ਹੈ ਕਿ ਇਹ ਤਿੰਨ ਕੰਮ ਕਰਨੇ ਸ਼ੁਰੂ ਕਰ ਦਿਓ ਤਾਂ ਦੇਖਣਾ ਸਾਡੀ ਕਿਸਮਤ ਦਿਨੋਂ ਦਿਨ ਤੇਜ਼ ਹੁੰਦੀ ਜਾਵੇਗੀ। ਤਾਂ ਇਹ ਤਿੰਨ ਕੰਮ ਕਿਹੜੇ ਨੇ, ਕਿੰਜ ਕਰਨੇ ਨੇ, ਇਹ ਸਾਰੀ ਗੱਲਬਾਤ ਆਪਾਂ ਅੱਜ ਦੀ ਵੀਡੀਓ ਵਿੱਚ ਕਰਨੀ ਆ। ਇਸ ਕਰਕੇ ਆਪ ਜੀ ਦੇ ਚਰਨਾਂ ਵਿੱਚ ਬੇਨਤੀ ਆ ਕਿ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੀ। ਜੇ ਵੀਡੀਓ ਚੰਗੀ ਲੱਗੀ ਫਿਰ ਇਹਨੂੰ ਲਾਈਕ ਅਤੇ ਸ਼ੇਅਰ ਕਰ ਦੇਣਾ ਅਤੇ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਜਾਂ ਫਿਰ ਵਾਹਿਗੁਰੂ ਜੀ ਜ਼ਰੂਰ ਲਿਖ ਦਿਓ ਜੀ। ਤਾਂ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਸੰਗਤ ਜੀ, ਆਪਾਂ ਕਈ ਵਾਰ ਕੁਝ ਲੋਕਾਂ ਨੂੰ ਦੇਖਦੇ ਹਾਂ ਜਿਨ੍ਹਾਂ ਦੀ ਜ਼ਿੰਦਗੀ ਦੇ ਵਿੱਚ ਸੁੱਖ ਬਹੁਤ ਹੁੰਦੇ ਨੇ, ਉਹ ਆਪਣੀ ਜ਼ਿੰਦਗੀ ਦੇ ਵਿੱਚ ਬੜੇ ਖੁਸ਼, ਚੜ੍ਹਦੀ ਕਲਾ ਦੇ ਵਿੱਚ ਰਹਿੰਦੇ ਨੇ। ਉਹ ਜਿਸ ਵੀ ਕੰਮ ਨੂੰ ਹੱਥ ਪਾਉਂਦੇ ਆ, ਉਹਨਾਂ ਨੂੰ ਉਸੇ ਕੰਮ ਦੇ ਵਿੱਚ ਹੀ ਸਫਲਤਾ ਮਿਲ ਜਾਂਦੀ ਆ, ਹਰ ਕੰਮ ਦੇ ਵਿੱਚ ਬਰਕਤ ਪੈਂਦੀ ਆ। ਇੱਦਾਂ ਦੇ ਲੋਕਾਂ ਨੂੰ ਦੇਖ ਕੇ ਆਪਣੇ ਮੂੰਹੋਂ ਸਹਿ ਸੁਭਾਅ ਹੀ ਨਿਕਲ ਜਾਂਦਾ ਵੀ ਇਹਨਾਂ ਦੀ ਕਿਸਮਤ ਤਾਂ ਬਹੁਤ ਤੇਜ਼ ਆ, ਇਹਨਾਂ ਦੀ ਕਿਸਮਤ ਹਰ ਥਾਂ ਤੇ ਇਹਨਾਂ ਦਾ ਸਾਥ ਦਿੰਦੀ ਆ। ਅਤੇ ਕਿਤੇ ਨਾ ਕਿਤੇ ਸਾਡੇ ਆਪਣੇ ਮਨ ਦੇ ਵਿੱਚ ਵੀ ਇਹ ਗੱਲ ਆਉਂਦੀ ਆ ਕਿ ਕਾਸ਼ ਸਾਡੀ ਵੀ ਕਿਸਮਤ ਇਹਨਾਂ ਵਰਗੀ ਹੁੰਦੀ, ਸਾਡੀ ਜ਼ਿੰਦਗੀ ਦੇ ਵਿੱਚ ਵੀ ਇੰਨੇ ਸੁੱਖ ਹੁੰਦੇ। ਖਾਸ ਕਰਕੇ ਜਦੋਂ ਸਾਡੀ ਜ਼ਿੰਦਗੀ ਦੇ ਵਿੱਚ ਕੋਈ ਦੁੱਖ, ਤਕਲੀਫ, ਚਿੰਤਾ ਦੀ ਘੜੀ ਹੋਵੇ ਤਾਂ ਆਪਾਂ ਸੌਖੇ ਬੰਦੇ ਨੂੰ ਦੇਖ ਕੇ ਕਹਿ ਹੀ ਦਿੰਦੇ ਆ ਕਿ ਕਾਸ਼ ਸਾਡੀ ਵੀ ਜ਼ਿੰਦਗੀ ਇਹਨਾਂ ਵਰਗੀ ਹੁੰਦੀ। ਅਤੇ ਕਈ ਵਾਰ ਕੁਝ ਲੋਕ ਆਪਣੀ ਕਿਸਮਤ ਨੂੰ ਤੇਜ਼ ਕਰਨ ਦੇ ਲਈ, ਭਾਵ ਕਿ ਆਪਣੀ ਜ਼ਿੰਦਗੀ ਦੇ ਦੁੱਖ ਦੂਰ ਕਰਨ ਦੇ ਲਈ, ਆਪਣੀ ਜ਼ਿੰਦਗੀ ਦੇ ਵਿੱਚ ਸੁੱਖ ਪ੍ਰਾਪਤ ਕਰਨ ਦੇ ਲਈ ਕਈ ਤਰ੍ਹਾਂ ਦੇ ਯਤਨ ਵੀ ਕਰਦੇ ਨੇ, ਕਈ ਤਰ੍ਹਾਂ ਦੇ ਧਾਗੇ, ਤਵੀਤ, ਟੂਣੇ ਟੋਟਕੇ ਉਪਾਅ ਕਰ ਕਰਕੇ ਦੇਖਦੇ ਆ ਵੀ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਸਾਡੀ ਕਿਸਮਤ ਵੀ ਸੋਹਣੀ ਹੋ ਜਾਵੇ, ਸਾਡੀ ਕਿਸਮਤ ਵੀ ਸਾਡਾ ਸਾਥ ਦੇਣਾ ਸ਼ੁਰੂ ਕਰ ਦੇਵੇ, ਸਾਨੂੰ ਵੀ ਹਰ ਕੰਮ ਦੇ ਵਿੱਚ ਸਫਲਤਾ ਮਿਲੇ, ਹਰ ਥਾਂ ਤੇ ਮਾਣ ਸਨਮਾਨ ਮਿਲੇ। ਪਰ ਕਈ ਵਾਰ ਇੰਨਾ ਕੁਝ ਕਰਨ ਦੇ ਬਾਵਜੂਦ ਵੀ ਉਹਨਾਂ ਦੀ ਕਿਸਮਤ ਉਹਨਾਂ ਦਾ ਸਾਥ ਨਹੀਂ ਦਿੰਦੀ। ਤਾਂ ਅੱਜ ਦੀ ਵੀਡੀਓ ਦੇ ਵਿੱਚ ਜਿਹੜੇ ਤਿੰਨ ਕੰਮ ਆਪਾਂ ਆਪ ਜੀ ਦੇ ਨਾਲ ਸਾਂਝੇ ਕਰਨ ਜਾ ਰਹੇ ਆ ਨਾ, ਇਹ ਤਿੰਨ ਕੰਮ ਜਿਸ ਦਿਨ ਤੋਂ ਆਪਾਂ ਕਰਨੇ ਸ਼ੁਰੂ ਕਰ ਦਿੱਤੇ, ਉਸੇ ਦਿਨ ਤੋਂ ਹੀ ਸਾਡੀ ਕਿਸਮਤ ਤੇਜ਼ ਹੋਣੀ ਸ਼ੁਰੂ ਹੋ ਜਾਵੇਗੀ, ਸਾਡੀ ਕਿਸਮਤ ਸਾਡਾ ਸਾਥ ਦੇਣਾ ਸ਼ੁਰੂ ਕਰ ਦੇਵੇਗੀ। ਇਹ ਤਿੰਨ ਕੰਮ ਇੰਨੇ ਪਾਵਰਫੁੱਲ ਨੇ, ਕਰਦਿਆਂ ਸਾਰ ਹੀ ਆਪਣਾ ਅਸਰ ਦਿਖਾਉਂਦੇ ਨੇ। ਇਹ ਤਿੰਨ ਕੰਮ ਕਰਦਿਆਂ ਸਾਰ ਹੀ ਸਾਡੀ ਕਿਸਮਤ ਸਾਡਾ ਸਾਥ ਦੇਣਾ ਸ਼ੁਰੂ ਕਰ ਦਿੰਦੀ ਆ। ਜਾਂ ਇੰਜ ਕਹਿ ਲਈਏ ਵੀ ਇਹ ਤਿੰਨ ਕੰਮ ਕਰਨ ਵਾਲਿਆਂ ਦੀ ਕਿਸਮਤ ਸਤਿਗੁਰ ਸੱਚੇ ਪਾਤਸ਼ਾਹ ਜੀ ਨੂੰ ਬਦਲਣੀ ਹੀ ਪੈਂਦੀ ਆ। ਤਾਂ ਇਹ ਤਿੰਨ ਕੰਮ ਕਿਹੜੇ ਨੇ, ਕਿੰਜ ਆਪਾਂ ਕਰਨੇ ਨੇ, ਇਹ ਦੱਸਣ ਤੋਂ ਪਹਿਲਾਂ ਆਪਾਂ ਇਹ ਸਮਝੀਏ ਵੀ ਸਾਡੀ ਕਿਸਮਤ ਕੀ ਚੀਜ਼ ਆ, ਇਹ ਕਿਸਮਤ ਕਿੰਜ ਬਣਦੀ ਆ, ਕਿੰਜ ਬਦਲਦੀ ਆ। ਤਾਂ ਕਿਸਮਤ ਆ ਸਾਡੇ ਕਮਾਏ ਹੋਏ ਕਰਮ, ਭਾਵ ਕਿ ਜਿਹੋ ਜਿਹੇ ਕਰਮ ਆਪਾਂ ਕਮਾਉਣੇ ਆ, ਸਾਡੇ ਕਮਾਏ ਹੋਏ ਕਰਮਾਂ ਦੇ ਆਧਾਰ ਤੇ ਸਾਡੀ ਕਿਸਮਤ ਲਿਖੀ ਜਾਂਦੀ ਆ। ਤੇ ਕਰਮ ਕੀ ਆ? ਜੋ ਰੋਜ਼ਮੱਰਾ ਦੀ ਜ਼ਿੰਦਗੀ ਦੇ ਵਿੱਚ ਆਪਾਂ ਕੰਮ ਕਰ ਰਹੇ ਆ, ਜੇ ਆਪਾਂ ਅੱਜ ਚੰਗੇ ਕੰਮ ਕਰਦੇ ਆ ਤਾਂ ਸਾਡੇ ਚੰਗੇ ਕਰਮ ਬਣ ਰਹੇ ਨੇ, ਤੇ ਫਿਰ ਚੰਗੇ ਕਰਮਾਂ ਦੇ ਆਧਾਰ ਤੇ ਸਾਡੀ ਕਿਸਮਤ ਵੀ ਬੜੀ ਸੋਹਣੀ ਲਿਖੀ ਜਾਵੇਗੀ। ਸਾਡੀ ਕਿਸਮਤ ਦੇ ਵਿੱਚ ਸੁੱਖ ਹੋਣਗੇ, ਖੁਸ਼ੀ ਹੋਵੇਗੀ। ਪਰ ਜੇਕਰ ਅਸੀਂ ਜਾਣੇ ਅਣਜਾਣੇ ਦੇ ਵਿੱਚ ਕੋਈ ਮਾੜੇ ਕਰਮ ਕਮਾ ਬੈਠੇ ਤਾਂ ਫਿਰ ਮਾੜੇ ਕਰਮਾਂ ਦੇ ਆਧਾਰ ਤੇ ਕਿਸਮਤ ਵੀ ਮਾੜੀ ਬਣ ਜਾਵੇਗੀ। ਫਿਰ ਸਾਡੀ ਜ਼ਿੰਦਗੀ ਦੇ ਵਿੱਚ ਦੁੱਖ, ਰੋਗ, ਦਲਿੱਦਰਤਾ, ਚਿੰਤਾਵਾਂ, ਪਰੇਸ਼ਾਨੀਆਂ ਹੋਣਗੀਆਂ। ਤਾਂ ਜੇਕਰ ਆਪਾਂ ਇਹ ਦੁੱਖ, ਰੋਗ, ਚਿੰਤਾਵਾਂ, ਪਰੇਸ਼ਾਨੀਆਂ, ਦਲਿੱਦਰਤਾ ਤੋਂ ਬਚਣਾ ਚਾਹੁੰਦੇ ਹਾਂ ਤਾਂ ਫਿਰ ਅੱਜ ਤੋਂ ਹੀ ਇਹ ਤਿੰਨ ਕੰਮ ਕਰਨੇ ਸ਼ੁਰੂ ਕਰ ਦਈਏ। ਇਹ ਕੰਮ ਕਰਨ ਦੇ ਨਾਲ ਸਾਡੀ ਕਿਸਮਤ ਦਿਨੋਂ ਦਿਨ ਸੋਹਣੀ ਬਣਦੀ ਆ, ਦਿਨੋਂ ਦਿਨ ਤੇਜ਼ ਹੁੰਦੀ ਆ। ਅਤੇ ਜੇਕਰ ਜਾਣੇ ਅਣਜਾਣੇ ਦੇ ਵਿੱਚ ਅਸੀਂ ਮਾੜੇ ਕੰਮ ਕਰ ਬੈਠੇ ਹਾਂ, ਕਿਸਮਤ ਮਾੜੀ ਲਿਖਾ ਬੈਠੇ ਹਾਂ, ਤਾਂ ਵੀ ਇਹ ਕੰਮ ਕਰਨ ਦੇ ਨਾਲ ਸਾਡੀ ਕਿਸਮਤ ਬਦਲ ਸਕਦੀ ਆ। ਇਹ ਗੱਲਾਂ ਮੈਂ ਨਹੀਂ ਕਹਿ ਰਹੀ, ਇਹ ਕਮਾਈ ਵਾਲੇ ਸੰਤ ਮਹਾਂਪੁਰਖ ਜੀ ਸਮਝਾਉਂਦੇ ਨੇ। ਮਹਾਂਪੁਰਖ ਜੀ ਕਹਿੰਦੇ ਜਦੋਂ ਆਪਣੀ ਜ਼ਿੰਦਗੀ ਦੇ ਵਿੱਚ ਪੁੰਨ ਵੱਧ ਜਾਂਦੇ ਆ, ਫਿਰ ਸਾਨੂੰ ਸੁੱਖ ਮਿਲਣੇ ਸ਼ੁਰੂ ਹੁੰਦੇ ਆ। ਤਾਂ ਇਹ ਪੁੰਨ ਕਿੰਜ ਬਣਦੇ ਨੇ? ਤਾਂ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਜਿਹੜੇ ਤਿੰਨ ਕੰਮਾਂ ਦੀ ਗੱਲ ਕਰਨ ਜਾ ਰਹੇ ਹਾਂ ਨਾ, ਇਹ ਤਿੰਨ ਕੰਮ ਕਰਨ ਦੇ ਨਾਲ ਬੜੀ ਤੇਜ਼ੀ ਦੇ ਨਾਲ ਸਾਡੇ ਪੁੰਨ ਬਣਦੇ ਨੇ, ਸਾਡੇ ਚੰਗੇ ਕਰਮ ਬਣਦੇ ਨੇ। ਇਹਨਾਂ ਦੇ ਵਿੱਚੋਂ ਸਭ ਤੋਂ ਪਹਿਲਾ ਕੰਮ ਆ ਨਾਮ ਜਪਣਾ। ਬਾਬਾ ਨੰਦ ਸਿੰਘ ਜੀ ਦੇ ਬਚਨ ਆ। ਬਾਬਾ ਨੰਦ ਸਿੰਘ ਜੀ ਕਹਿੰਦੇ, ਬੰਦਿਆ ਜੇਕਰ ਤੂੰ ਆਪਣੀ ਜ਼ਿੰਦਗੀ ਦੇ ਵਿੱਚ ਬੜਾ ਸੌਖਾ ਏ, ਸੁੱਖ ਭੋਗ ਰਿਹਾ ਏ, ਤਾਂ ਜ਼ਰੂਰ ਪਿੱਛੇ ਨਾਮ ਜਪਿਆ ਹੋਵੇਗਾ, ਉਹ ਜਪੇ ਹੋਏ ਦਾ ਫਲ ਤੈਨੂੰ ਅੱਜ ਮਿਲ ਰਿਹਾ ਏ। ਅਤੇ ਜੇਕਰ ਤੂੰ ਅੱਜ ਨਾਮ ਜਪ ਰਿਹਾ ਏ, ਤੇਰੇ ਇਸ ਜਪੇ ਹੋਏ ਨਾਮ ਦਾ ਫਲ ਆਉਣ ਵਾਲੇ ਕੱਲ੍ਹ ਦੇ ਵਿੱਚ ਤੈਨੂੰ ਜ਼ਰੂਰ ਮਿਲੇਗਾ। ਜੋ ਵੀ ਮਨੁੱਖ ਉਸ ਵਾਹਿਗੁਰੂ ਅਕਾਲ ਪੁਰਖ ਜੀ ਨੂੰ ਭਰੋਸੇ ਦੇ ਨਾਲ ਯਾਦ ਕਰਦੇ ਨੇ, ਭਰੋਸੇ ਦੇ ਨਾਲ ਨਾਮ ਜਪਦੇ ਨੇ ਨਾ, ਸਤਿਗੁਰੂ ਸੱਚੇ ਪਾਤਸ਼ਾਹ ਵੀ ਉਹਨਾਂ ਦੇ ਸਾਰੇ ਕੰਮਾਂ ਕਾਰਾਂ ਦੇ ਵਿੱਚ ਆਪ ਪ੍ਰਤੱਖ ਵਰਤ ਜਾਂਦੇ ਨੇ। ਆਪਾਂ ਰੋਜ਼-ਰੋਜ਼ ਬਚਨ ਪੜ੍ਹਦੇ ਆ ਨਾ, ਜੋ ਜਨ ਤੁਮਰੀ ਭਗਤ ਕਰਨ ਤੇ ਤਿਨ ਕੇ ਕਾਜ ਸਵਾਰਤਾ। ਤਾਂ ਇਹ ਗੱਲ ਸੱਚ ਆ, ਜੋ ਵੀ ਉਸ ਹਰੀ ਦਾ ਨਾਮ ਜਪਦੇ ਨੇ, ਅਤੇ ਹਰ ਇੱਕ ਧਰਮ ਦੇ ਵਿੱਚ ਨਾਮ ਜਪਣ ਦੇ ਲਈ ਕਿਹਾ ਗਿਆ ਹੈ, ਨਾਮ ਜਪਣਾ ਜ਼ਰੂਰੀ ਆ। ਕੋਈ ਮਨੁੱਖ ਕਿਸੇ ਵੀ ਨਾਮ ਦੇ ਨਾਲ ਉਸ ਮਾਲਕ ਨੂੰ ਯਾਦ ਕਰ ਲਵੇ, ਉਸ ਪਰਮਾਤਮਾ ਨੂੰ ਯਾਦ ਕਰ ਲਵੇ। ਕੋਈ ਅੱਲਾ ਅੱਲਾ ਕਹਿ ਕੇ ਯਾਦ ਕਰਦਾ ਏ, ਕੋਈ ਰਾਮ ਰਾਮ ਕਹਿੰਦਾ ਏ, ਕੋਈ ਵਾਹਿਗੁਰੂ ਵਾਹਿਗੁਰੂ ਜੀ ਕਹਿੰਦਾ ਏ। ਹੋਰ ਵੀ ਬਹੁਤ ਨਾਮ ਨੇ ਉਹ ਪਰਮੇਸ਼ਰ ਦੇ, ਹੋਰ ਵੀ ਬਹੁਤ ਨਾਮ ਨੇ ਉਸ ਪਰਮਾਤਮਾ ਦੇ। ਇੱਥੇ ਇਹ ਮਾਇਨੇ ਨਹੀਂ ਰੱਖਦਾ ਕਿ ਆਪਾਂ ਕਿਹੜੇ ਨਾਮ ਦੇ ਨਾਲ ਉਸ ਮਾਲਕ ਨੂੰ ਯਾਦ ਕਰ ਰਹੇ ਹਾਂ, ਕਿਸ ਤਰ੍ਹਾਂ ਯਾਦ ਕਰ ਰਹੇ ਹਾਂ। ਬਸ ਮਾਇਨੇ ਇਹ ਗੱਲ ਰੱਖਦੀ ਹੈ ਕਿ ਯਾਦ ਕਰਨਾ ਹੈ। ਆਪਣੇ ਹਰ ਕੰਮ ਤੋਂ ਪਹਿਲਾਂ ਆਪਣੇ ਉਸ ਵਾਹਿਗੁਰੂ ਅਕਾਲ ਪੁਰਖ ਜੀ ਨੂੰ, ਪਰਮ ਪਿਤਾ ਪਰਮਾਤਮਾ ਨੂੰ ਯਾਦ ਕਰਨਾ ਹੈ। ਜਦੋਂ ਹਰ ਕੰਮ ਦੇ ਵਿੱਚ ਆਪਾਂ ਆਪਣੇ ਪਰਮ ਪਿਤਾ ਪਰਮਾਤਮਾ ਜੀ ਨੂੰ ਅੱਗੇ ਰੱਖਾਂਗੇ ਤਾਂ ਸਾਨੂੰ ਹਰ ਕੰਮ ਦੇ ਵਿੱਚ ਸਫਲਤਾ ਮਿਲੇਗੀ। ਫਿਰ ਸਾਡੀ ਕੀਤੀ ਹੋਈ ਮਿਹਨਤ ਨੂੰ ਰੰਗ ਭਾਗ ਜ਼ਰੂਰ ਲੱਗਦੇ ਆ।
ਅਤੇ ਇੱਥੇ ਇਸ ਗੱਲ ਨੂੰ ਵੀ ਸਮਝਣਾ ਹੈ ਕਿ ਮਿਹਨਤ ਹਰ ਕੰਮ ਦੇ ਵਿੱਚ ਕਰਨੀ ਜ਼ਰੂਰੀ ਆ। ਇਹ ਨਹੀਂ ਆ ਵੀ ਆਪਾਂ ਸਿਰਫ ਨਾਮ ਜਪੀ ਜਾਵਾਂਗੇ ਤੇ ਸੋਚੀਏ ਵੀ ਮੰਜੇ ਦੇ ਉੱਤੇ ਬੈਠੇ ਬਿਠਾਇਆ ਹੀ ਸਾਨੂੰ ਸਭ ਕੁਝ ਮਿਲ ਜਾਵੇਗਾ। ਨਾ, ਇਹ ਗੱਲ ਨਹੀਂ ਆ। ਮਿਹਨਤ ਕਰਨ ਦੇ ਨਾਲ ਨਾਲ ਜਦੋਂ ਅਸੀਂ ਨਾਮ ਜਪਦੇ ਹਾਂ, ਫਿਰ ਸਾਡੀ ਮਿਹਨਤ ਨੂੰ ਕਈ ਗੁਣਾ ਵੱਧ ਕੇ ਰੰਗ ਭਾਗ ਲੱਗਦੇ ਨੇ, ਜੋ ਅਸੀਂ ਕਦੇ ਸੋਚਿਆ ਵੀ ਨਹੀਂ ਹੁੰਦਾ। ਇੰਨਾ ਫਲ ਮਿਲਦਾ ਹੈ ਸਾਡੀ ਮਿਹਨਤ ਦਾ। ਤਾਂ ਮਿਹਨਤ ਤਾਂ ਹਰ ਕਿੱਤੇ ਦੇ ਵਿੱਚ ਜ਼ਰੂਰੀ ਆ, ਭਾਵੇਂ ਤੁਸੀਂ ਦੁਕਾਨਦਾਰ ਹੋ, ਖੇਤੀਬਾੜੀ ਦਾ ਕੰਮ ਕਰਦੇ ਹੋ, ਭਾਵੇਂ ਤੁਸੀਂ ਕੋਈ ਸਰਕਾਰੀ ਪ੍ਰਾਈਵੇਟ ਨੌਕਰੀ ਕਰਦੇ ਹੋ, ਆਪਣਾ ਬਿਜ਼ਨਸ ਆ, ਜਿਸ ਵੀ ਕਿਰਤ ਦੇ ਵਿੱਚ ਹੋ, ਜਿਸ ਵੀ ਕੰਮ ਦੇ ਵਿੱਚ ਹੋ, ਹਰ ਕੰਮ ਦੇ ਵਿੱਚ ਮਿਹਨਤ ਕਰਨੀ ਪੈਂਦੀ ਆ। ਪਰ ਮਿਹਨਤ ਦੇ ਨਾਲ ਨਾਲ ਜਦੋਂ ਇਹ ਤਿੰਨ ਕੰਮ ਕਰਾਂਗੇ ਨਾ, ਫਿਰ ਸਾਡੀ ਕੀਤੀ ਹੋਈ ਮਿਹਨਤ ਨੂੰ ਰੰਗ ਭਾਗ ਲੱਗਣਗੇ। ਤਾਂ ਪਹਿਲਾ ਕੰਮ ਹੈ ਨਾਮ ਜਪਣਾ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਸਾਰੀ ਬਾਣੀ ਦੇ ਵਿੱਚ ਨਾਮ ਜਪਣ ਦੇ ਉੱਤੇ ਹੀ ਜ਼ੋਰ ਦਿੱਤਾ ਗਿਆ ਹੈ ਕਿ ਨਾਮ ਜਪੋ। ਇਸ ਕਰਕੇ ਨਾਮ ਜਪਣਾ ਤਾਂ ਜ਼ਰੂਰੀ ਆ। ਨਾਮ ਜਪਾਂਗੇ ਤਾਂ ਹੀ ਬੇੜੇ ਪਾਰ ਹੋਣਗੇ। ਨਾਮ ਆਪਾਂ ਕਿਸੇ ਵੀ ਵੇਲੇ ਜਪਦੇ ਹਾਂ, ਸਾਡੇ ਉੱਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਬੇਅੰਤ ਕਿਰਪਾ ਹੁੰਦੀ ਆ। ਪਰ ਜੇਕਰ ਅੰਮ੍ਰਿਤ ਵੇਲੇ ਉੱਠ ਕੇ ਜਪਿਆ ਜਾਵੇ ਤਾਂ ਇਹਦੇ ਨਾਲ ਦੀ ਰੀਸ ਨਹੀਂ। ਸਾਡਾ ਅੰਮ੍ਰਿਤ ਵੇਲੇ ਦਾ ਜਪਿਆ ਹੋਇਆ ਨਾਮ ਪੂਰੇ ਦਿਨ ਦੇ ਨਾਲ ਨਹੀਂ ਮਿਲਦਾ। ਇਸ ਕਰਕੇ ਜੇ ਤੁਹਾਨੂੰ ਲੱਗਦਾ ਹੈ ਨਾ ਤੁਹਾਡੀ ਜ਼ਿੰਦਗੀ ਦੇ ਵਿੱਚ ਦੁੱਖ, ਤਕਲੀਫਾਂ, ਚਿੰਤਾਵਾਂ, ਪਰੇਸ਼ਾਨੀਆਂ ਵੱਧ ਗਈਆਂ ਨੇ, ਤੁਹਾਨੂੰ ਉਹਨਾਂ ਦਾ ਹੱਲ ਨਹੀਂ ਮਿਲ ਰਿਹਾ, ਤਾਂ ਅੱਜ ਤੋਂ ਹੀ ਅੰਮ੍ਰਿਤ ਵੇਲੇ ਉੱਠਣਾ ਸ਼ੁਰੂ ਕਰ ਦਿਓ। ਗੁਰੂ ਦੇ ਉੱਤੇ ਭਰੋਸਾ ਰੱਖ ਕੇ ਕਹਿ ਰਹੀ ਹਾਂ, ਅੰਮ੍ਰਿਤ ਵੇਲੇ ਉੱਠ ਕੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦਾ ਨਾਮ ਜਪਣਾ ਸ਼ੁਰੂ ਕਰ ਦਿਓ। ਮਹਾਂਪੁਰਖ ਜੀ ਕਹਿੰਦੇ ਨੇ, ਸੂਰਜ ਛਿਪਣ ਤੋਂ ਬਾਅਦ ਦੇ ਤਿੰਨ ਘੰਟੇ ਅਤੇ ਸੂਰਜ ਚੜ੍ਹਨ ਤੋਂ ਪਹਿਲਾਂ ਦੇ ਤਿੰਨ ਘੰਟੇ ਦੇ ਵਿੱਚ ਜੇਕਰ ਅਸੀਂ ਪੰਜ ਮਿੰਟ ਦਸ ਮਿੰਟ ਵੀ ਸੰਭਾਲ ਲਏ ਨਾ, ਸਾਡੇ ਉੱਤੇ ਬੇਅੰਤ ਕਿਰਪਾ ਹੋਣੀ ਸ਼ੁਰੂ ਹੋ ਜਾਂਦੀ ਆ। ਅਤੇ ਜੇਕਰ ਇਹ ਤਿੰਨ ਤਿੰਨ ਘੰਟੇ ਪੂਰੇ ਸੰਭਾਲ ਲਈਏ ਤਾਂ ਫਿਰ ਤਾਂ ਅਸੀਂ ਸੋਚ ਵੀ ਨਹੀਂ ਸਕਦੇ। ਸੂਰਜ ਛਿਪਣ ਤੋਂ ਬਾਅਦ ਦੇ ਤਿੰਨ ਘੰਟੇ, ਸ਼ਾਮ ਨੂੰ ਛੇ ਤੋਂ ਨੌ ਦਾ ਸਮਾਂ, ਅਤੇ ਸੂਰਜ ਚੜ੍ਹਨ ਤੋਂ ਪਹਿਲਾਂ ਦੇ ਤਿੰਨ ਘੰਟੇ, ਸਵੇਰੇ ਤਿੰਨ ਤੋਂ ਸਵੇਰੇ ਛੇ ਵਜੇ ਦਾ ਸਮਾਂ, ਜਿਹਨੂੰ ਆਪਾਂ ਅੰਮ੍ਰਿਤ ਵੇਲਾ ਕਹਿੰਦੇ ਆ। ਅੰਮ੍ਰਿਤ ਵੇਲੇ ਤਾਂ ਉੱਠਿਆ ਜਾਵੇਗਾ ਜਦੋਂ ਆਪਾਂ ਸ਼ਾਮ ਨੂੰ ਸੂਰਜ ਛਿਪਣ ਤੋਂ ਬਾਅਦ ਛੇ ਤੋਂ ਨੌ ਵਜੇ ਦੇ ਵਿਚਕਾਰ ਉਸ ਵਾਹਿਗੁਰੂ ਅਕਾਲ ਪੁਰਖ ਜੀ ਨੂੰ ਯਾਦ ਕਰਾਂਗੇ। ਇਹ ਗੱਲ ਤੁਸੀਂ ਅਜਮਾ ਕੇ ਦੇਖ ਲਿਓ। ਸ਼ਾਮ ਨੂੰ ਛੇ ਵਜੇ ਤੋਂ ਲੈ ਕੇ ਰਾਤ ਨੌ ਵਜੇ ਤੱਕ ਤੁਸੀਂ ਪੰਜ, ਦਸ, ਪੰਦਰਾਂ ਮਿੰਟ ਜਿੰਨਾ ਕੁ ਸਮਾਂ ਕੱਢ ਸਕਦੇ ਹੋ, ਬੈਠ ਕੇ ਨਾਮ ਜਪ ਲਓ। ਵਾਹਿਗੁਰੂ ਜੀ ਦੇ ਅੱਗੇ ਅਰਦਾਸ ਬੇਨਤੀ ਕਰ ਦਿਓ ਵੀ ਸਤਿਗੁਰ ਸੱਚੇ ਪਾਤਸ਼ਾਹ ਮੇਰੇ ਤੇ ਵੀ ਕਿਰਪਾ ਕਰੋ, ਮੈਨੂੰ ਵੀ ਅੰਮ੍ਰਿਤ ਵੇਲਾ ਬਖਸ਼ੋ। ਤਾਂ ਦੇਖਣਾ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਅੰਮ੍ਰਿਤ ਵੇਲੇ ਆਪਣੇ ਆਪ ਹੀ ਅੱਖ ਖੁੱਲ ਜਾਵੇਗੀ। ਅਲਾਰਮ ਲਗਾ ਕੇ ਸੌਵੋਗੇ ਪਰ ਅਲਾਰਮ ਦੀ ਘੰਟੀ ਵੱਜਣ ਤੋਂ ਪਹਿਲਾਂ ਜਾਗ ਆ ਜਾਵੇਗੀ, ਜੇਕਰ ਅਸੀਂ ਸ਼ਾਮ ਵੇਲੇ ਨਾਮ ਜਪਿਆ ਹੋਵੇਗਾ। ਤਾਂ ਜੇਕਰ ਤੁਸੀਂ ਅੰਮ੍ਰਿਤ ਵੇਲੇ ਉੱਠਣਾ ਚਾਹੁੰਦੇ ਹੋ, ਅੰਮ੍ਰਿਤ ਵੇਲੇ ਉੱਠ ਕੇ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਘਰ ਦੀਆਂ ਖੁਸ਼ੀਆਂ ਬਰਕਤਾਂ ਹਾਸਲ ਕਰਨਾ ਚਾਹੁੰਦੇ ਹੋ, ਤਾਂ ਫਿਰ ਸ਼ਾਮ ਦਾ ਵੇਲਾ ਜ਼ਰੂਰ ਸੰਭਾਲਿਆ ਕਰੋ। ਸ਼ਾਮ ਨੂੰ ਰਹਿਰਾਸ ਸਾਹਿਬ ਜੀ ਦਾ ਪਾਠ, ਸੌਣ ਤੋਂ ਤੁਰੰਤ ਪਹਿਲਾਂ ਕੀਰਤਨ ਸੋਹਿਲਾ ਸਾਹਿਬ ਜੀ ਦੀ ਬਾਣੀ ਪੜ੍ਹ ਲਈਏ ਤਾਂ ਅੰਮ੍ਰਿਤ ਵੇਲੇ ਉੱਠਣਾ ਬਿਲਕੁਲ ਆਸਾਨ ਹੋ ਜਾਂਦਾ, ਕੋਈ ਦਿੱਕਤ ਨਹੀਂ ਆਉਂਦੀ। ਕਈ ਭੈਣ ਭਰਾ ਕਹਿ ਦਿੰਦੇ ਆ ਵੀ ਸ਼ਾਮ ਨੂੰ ਰਹਿਰਾਸ ਸਾਹਿਬ ਜੀ ਦਾ ਪਾਠ ਨਹੀਂ ਕੀਤਾ ਜਾਂਦਾ ਕਿਉਂਕਿ ਦਿਨ ਦੇ ਕੰਮਕਾਰ ਕਰਕੇ ਥੱਕੇ ਹੁੰਦੇ ਆ। ਪਰ ਮੈਂ ਤੁਹਾਨੂੰ ਆਪਣਾ ਨਿੱਜੀ ਤਜਰਬਾ ਦੱਸਦੀ ਆ, ਆਪਾਂ ਦਿਨ ਦੇ ਕੰਮਕਾਰ ਕਰਕੇ ਜਿੰਨੇ ਮਰਜ਼ੀ ਥੱਕੇ ਹੋਈਏ, ਇੱਕ ਵਾਰ ਲੱਗਦਾ ਹੁੰਦਾ ਏ ਵੀ ਹੁਣ ਕੋਈ ਵੀ ਕੰਮ ਕਰਨ ਦੀ ਵਾਹ ਨਹੀਂ ਆ, ਬਸ ਰੋਟੀ ਮਿਲ ਜਾਵੇ, ਰੋਟੀ ਖਾ ਕੇ ਸੌਂ ਜਾਈਏ। ਪਰ ਸੱਚ ਕਰਕੇ ਜਾਣਿਓ ਜੀ, ਜੇਕਰ ਗੁਟਕਾ ਸਾਹਿਬ ਫੜ ਕੇ ਅਸੀਂ ਰਹਿਰਾਸ ਸਾਹਿਬ ਜੀ ਦੀ ਬਾਣੀ ਦਾ ਪਾਠ ਕਰਨਾ ਸ਼ੁਰੂ ਕਰ ਦਿੱਤਾ ਤਾਂ ਪਾਠ ਕਰਦਿਆਂ ਕਰਦਿਆਂ ਹੀ ਸਾਡਾ ਆਲਸ, ਸੁਸਤੀ, ਥਕਾਵਟ ਸਭ ਦੂਰ ਹੋ ਜਾਣਗੇ, ਸਰੀਰ ਇੱਕਦਮ ਹੌਲਾ ਹੋ ਜਾਂਦਾ ਏ। ਇੰਜ ਲੱਗਦਾ ਵੀ ਜਿਵੇਂ ਨਾ ਸਾਡੇ ਤਨ ਅਤੇ ਮਨ ਤੋਂ ਮਣਾ ਮਣਾਈ ਭਾਰ ਲੱਥ ਗਿਆ ਹੋਵੇ। ਇਹ ਤੁਸੀਂ ਗੱਲ ਅੱਜ ਹੀ ਅਜਮਾ ਕੇ ਵੇਖ ਲਿਓ। ਸ਼ਾਮ ਨੂੰ ਸੂਰਜ ਛਿਪਣ ਤੋਂ ਬਾਅਦ ਰਹਿਰਾਸ ਸਾਹਿਬ ਜੀ ਦਾ ਪਾਠ ਜ਼ਰੂਰ ਕਰਿਓ ਜੀ। ਫਿਰ ਉਸ ਤੋਂ ਬਾਅਦ ਭੈਣਾਂ ਬੀਬੀਆਂ ਆਪਣੇ ਘਰ ਦੇ ਕੰਮਕਾਰ ਕਰਦਿਆਂ ਹੋਇਆਂ ਵਾਹਿਗੁਰੂ ਵਾਹਿਗੁਰੂ ਜੀ ਦਾ ਜਾਪ ਕਰ ਲਓ, ਮੂਲ ਮੰਤਰ ਜੀ ਦਾ ਜਾਪ ਕਰ ਲਓ। ਮੇਰੇ ਵੀਰ ਨੇ ਜੇਕਰ ਬਾਹਰੋਂ ਤੁਸੀਂ ਕੰਮਕਾਰ ਕਰਕੇ ਥੱਕੇ ਟੁੱਟੇ ਆਏ ਹੋ ਤਾਂ ਵੀ ਰਹਿਰਾਸ ਸਾਹਿਬ ਜੀ ਦਾ ਪਾਠ ਜ਼ਰੂਰ ਕਰੋ। ਅਤੇ ਇਹ ਪਾਠ ਕਰਨ ਤੋਂ ਬਾਅਦ ਜੇਕਰ ਤੁਸੀਂ ਸ਼ਾਮ ਨੂੰ ਸੈਰ ਕਰਨ ਜਾਂਦੇ ਹੋ ਜਾਂ ਫਿਰ ਕੋਈ ਵੀ ਤੁਹਾਡੀ ਰੂਟੀਨ ਆ, ਜੇਕਰ ਤੁਸੀਂ ਉਹਦੇ ਨਾਲ ਨਾਲ ਵਾਹਿਗੁਰੂ ਜੀ ਦਾ ਜਾਪ ਸੁਣ ਲਓ ਜਾਂ ਫਿਰ ਕਰ ਲਓ ਜਾਂ ਗੁਰਬਾਣੀ ਦਾ ਕੋਈ ਵੀ ਪਾਠ ਸੁਣਦੇ ਜਾਓ ਜਾਂ ਕਰਦੇ ਜਾਓ, ਤਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਬੇਅੰਤ ਕਿਰਪਾ ਹੁੰਦੀ ਆ। ਇਸੇ ਕਰਕੇ ਤਾਂ ਮਹਾਂਪੁਰਖ ਜੀ ਕਹਿੰਦੇ ਕਿ ਦੋ ਵੇਲੇ, ਸ਼ਾਮ ਨੂੰ ਅਤੇ ਅੰਮ੍ਰਿਤ ਵੇਲੇ ਦੇ ਵਿੱਚ ਘਰ ਦੇ ਵਿੱਚ ਕੀਰਤਨ ਜ਼ਰੂਰ ਲਗਾਓ, ਕਿਉਂਕਿ ਗੁਰਬਾਣੀ ਦਾ ਪਾਠ, ਗੁਰਬਾਣੀ ਦਾ ਸ਼ਬਦ ਕਿਸੇ ਵੀ ਤਰੀਕੇ ਦੇ ਨਾਲ ਸਾਡੇ ਕੰਨਾਂ ਤੱਕ ਪਹੁੰਚ ਗਿਆ ਤਾਂ ਸਾਡਾ ਭਲਾ ਹੀ ਭਲਾ ਹੈ। ਤਾਂ ਇਹ ਸ਼ਾਮ ਦਾ ਵੇਲਾ ਜ਼ਰੂਰ ਸੰਭਾਲਣਾ ਹੈ, ਫਿਰ ਅੰਮ੍ਰਿਤ ਵੇਲੇ ਆਸਾਨੀ ਦੇ ਨਾਲ ਉੱਠ ਪਵਾਂਗੇ। ਮਹਾਂਪੁਰਖ ਜੀ ਅਕਸਰ ਕਹਿੰਦੇ ਹੁੰਦੇ ਨੇ ਨਾ, ਸ਼ਾਮ ਨੂੰ ਜਪਿਆ ਹੋਇਆ ਉਹ ਫੁੱਲ ਆ ਜਿਹਨੂੰ ਅੰਮ੍ਰਿਤ ਵੇਲੇ ਦੇ ਵਿੱਚ ਫਲ ਲੱਗਦਾ ਹੈ। ਤਾਂ ਸ਼ਾਮ ਦਾ ਵੇਲਾ ਜ਼ਰੂਰ ਸੰਭਾਲਣਾ ਹੈ। ਅੰਮ੍ਰਿਤ ਵੇਲੇ ਦੇ ਵਿੱਚ ਉੱਠਣ ਵਿੱਚ ਕੋਈ ਮਿਹਨਤ ਨਹੀਂ ਕਰਨੀ ਪਵੇਗੀ, ਬੜੀ ਆਸਾਨੀ ਦੇ ਨਾਲ ਜਾਗ ਆ ਜਾਵੇਗੀ। ਚੁਸਤੀ ਫੁਰਤੀ ਦੇ ਨਾਲ ਉੱਠ ਕੇ ਨਾਮ ਵੀ ਜਪ ਲਵਾਂਗੇ ਅਤੇ ਬਾਕੀ ਦੇ ਕੰਮ ਧੰਦੇ ਵੀ ਸਹੀ ਸਮੇਂ ਤੇ ਸਹੀ ਤਰੀਕੇ ਦੇ ਨਾਲ ਕਰ ਪਾਵਾਂਗੇ। ਤਾਂ ਅੱਜ ਤੋਂ ਹੀ ਆਪਣੀ ਅੰਮ੍ਰਿਤ ਵੇਲੇ ਦੀ ਰੂਟੀਨ ਬਣਾ ਲਓ। ਅੰਮ੍ਰਿਤ ਵੇਲੇ ਦਾ ਜਪਿਆ ਹੋਇਆ ਨਾਮ ਕਦੇ ਬਿਰਥਾ ਨਹੀਂ ਜਾਂਦਾ। ਅੰਮ੍ਰਿਤ ਵੇਲੇ ਦੇ ਵਿੱਚ ਕੀਤੀ ਹੋਈ ਅਰਦਾਸ ਬੇਨਤੀ ਜ਼ਰੂਰ ਪ੍ਰਵਾਨ ਹੁੰਦੀ ਆ। ਹੋ ਸਕਦਾ ਤੁਹਾਨੂੰ ਮੇਰੀਆਂ ਗੱਲਾਂ ਦੇ ਉੱਤੇ ਯਕੀਨ ਨਾ ਆ ਰਿਹਾ ਹੋਵੇ। ਜੋ ਅੰਮ੍ਰਿਤ ਵੇਲੇ ਉੱਠਦੇ ਨੇ ਉਹਨਾਂ ਨੂੰ ਤਾਂ ਸਭ ਪਤਾ ਹੈ, ਪਰ ਜੋ ਅਜੇ ਤੱਕ ਅੰਮ੍ਰਿਤ ਵੇਲੇ ਨਹੀਂ ਉੱਠਦੇ, ਹੋ ਸਕਦਾ ਉਹਨਾਂ ਨੂੰ ਲੱਗਦਾ ਹੋਵੇ ਵੀ ਇਹ ਬਸ ਕਹਿਣ ਦੀਆਂ ਗੱਲਾਂ ਨੇ। ਤਾਂ ਉਹਨਾਂ ਦੇ ਅੱਗੇ ਬੇਨਤੀ ਹੈ ਕਿ ਇੱਕ ਵਾਰ ਤੁਸੀਂ ਪਿਆਰ ਵਿੱਚ ਅੰਮ੍ਰਿਤ ਵੇਲੇ ਉੱਠ ਕੇ ਵੇਖੋ। ਜਦੋਂ ਅਸੀਂ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਪਿਆਰ ਦੇ ਵਿੱਚ ਅੰਮ੍ਰਿਤ ਵੇਲੇ ਉੱਠਦੇ ਹਾਂ, ਪਿਆਰ ਦੇ ਨਾਲ ਉਸ ਵਾਹਿਗੁਰੂ ਅਕਾਲ ਪੁਰਖ ਜੀ ਨੂੰ ਯਾਦ ਕਰਦੇ ਹਾਂ ਨਾ, ਤਾਂ ਫਿਰ ਉਹ ਸਤਿਗੁਰ ਸੱਚੇ ਪਾਤਸ਼ਾਹ ਵੀ ਸਾਨੂੰ ਬੇਅੰਤ ਪਿਆਰ ਕਰਦੇ ਨੇ, ਤੇ ਜਿੱਥੇ ਪਿਆਰ ਹੁੰਦਾ ਏ ਉੱਥੇ ਫਿਰ ਕੁਝ ਵੀ ਮੂੰਹੋਂ ਬੋਲ ਕੇ ਕਹਿਣਾ ਨਹੀਂ ਪੈਂਦਾ। ਫਿਰ ਕਹਿੰਦੇ ਨਾ, ਦਿਲਾਂ ਨੂੰ ਦਿਲਾਂ ਦੀ ਰਾਹ ਹੁੰਦੀ ਆ, ਫਿਰ ਉਹ ਅੰਤਰਜਾਮੀ ਪਾਤਸ਼ਾਹ ਵੀ ਸਾਡੇ ਦਿਲਾਂ ਦੀਆਂ ਆਪੇ ਹੀ ਬੁੱਝ ਲੈਂਦੇ ਨੇ, ਸਾਨੂੰ ਬੋਲ ਕੇ ਦੱਸਣਾ ਨਹੀਂ ਪੈਂਦਾ। ਤਾਂ ਅੱਜ ਤੋਂ ਇੱਕ ਤਾਂ ਅੰਮ੍ਰਿਤ ਵੇਲੇ ਉੱਠਣਾ ਸ਼ੁਰੂ ਕਰਨਾ ਹੈ। ਜਿਉਂ-ਜਿਉਂ ਅੰਮ੍ਰਿਤ ਵੇਲੇ ਉੱਠ ਕੇ ਨਾਮ ਜਪਾਂਗੇ, ਸਾਡੇ ਤੇਜ਼ੀ ਦੇ ਨਾਲ ਪੁੰਨ ਬਣਨਗੇ, ਸਾਡੇ ਕਰਮ ਤੇਜ਼ ਹੋਣਗੇ। ਜਦੋਂ ਹੀ ਅੰਮ੍ਰਿਤ ਵੇਲੇ ਦੇ ਵਿੱਚ ਉੱਠ ਕੇ ਨਾਮ ਜਪ ਲਿਆ, ਸਮਝੋ ਜਾਂ ਤਾਂ ਸਾਡੇ ਕਾਲੇ ਲੇਖ ਮਿਟਣੇ ਸ਼ੁਰੂ ਹੋ ਗਏ ਆ, ਜਾਂ ਫਿਰ ਸੋਹਣੇ ਸੋਹਣੇ ਲੇਖ ਲਿਖਣੇ ਸ਼ੁਰੂ ਹੋ ਗਏ ਨੇ। ਜੇ ਤੁਸੀਂ ਅੰਮ੍ਰਿਤ ਵੇਲੇ ਉੱਠ ਰਹੇ ਹੋ ਨਾ, ਤਾਂ ਇਹ ਗੱਲ ਤਾਂ ਪੱਕਾ ਹੀ ਆਪਣੇ ਹਿਰਦੇ ਦੇ ਵਿੱਚ ਵਸਾ ਲਓ ਕਿ ਰੋਜ਼-ਰੋਜ਼ ਅਸੀਂ ਕੁਝ ਨਾ ਕੁਝ ਪ੍ਰਾਪਤ ਕਰ ਰਹੇ ਹਾਂ। ਹੋ ਸਕਦਾ ਸਾਨੂੰ ਅੱਜ ਪਤਾ ਨਹੀਂ ਲੱਗ ਰਿਹਾ, ਪਰ ਜਿਸ ਦਿਨ ਪਤਾ ਲੱਗੇਗਾ ਨਾ, ਫਿਰ ਉਸ ਦਿਨ ਆਪਾਂ ਪਛਤਾਉਣਾ ਹੈ ਕਿ ਅਸੀਂ ਅੰਮ੍ਰਿਤ ਵੇਲੇ ਦਾ ਇੱਕ ਪਲ, ਇੱਕ ਛਿਨ ਵੀ ਕਿਉਂ ਗਵਾ ਲਿਆ, ਕਿਉਂ ਸੁੱਤੇ ਰਹਿ ਗਏ, ਕਿਉਂ ਨਹੀਂ ਉੱਠੇ। ਕਿਉਂਕਿ ਅੰਮ੍ਰਿਤ ਵੇਲੇ ਦੇ ਇੱਕ ਇੱਕ ਪਲ, ਇੱਕ ਇੱਕ ਛਿਨ ਦੀ ਬਹੁਤ ਕੀਮਤ ਆ। ਇੱਕ ਪਲ, ਇੱਕ ਛਿਨ ਵੀ ਸੰਭਾਲ ਲਈਏ, ਅੰਮ੍ਰਿਤ ਵੇਲੇ ਦੇ ਵਿੱਚ ਉੱਠ ਕੇ ਇੱਕ ਵਾਰ ਵੀ ਵਾਹਿਗੁਰੂ ਜੀ ਕਹਿ ਲਈਏ ਨਾ, ਇੱਕ ਵਾਰ ਵਾਹਿਗੁਰੂ ਜੀ ਕਹਿਣ ਦੇ ਨਾਲ ਵੀ ਸਾਡੇ ਪਤਾ ਨਹੀਂ ਕਿੰਨੇ ਕਾਲੇ ਲੇਖ ਮਿਟ ਸਕਦੇ ਨੇ, ਕਿੰਨੇ ਚੰਗੇ ਕਰਮ ਸਾਡੇ ਬਣ ਸਕਦੇ ਨੇ। ਨਾਮ ਆਪਾਂ ਕਿਸੇ ਵੀ ਵੇਲੇ ਜਪੀਏ, ਸਾਡੇ ਉੱਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਹੁੰਦੀ ਹੈ। ਪਰ ਜਦੋਂ ਆਪਾਂ ਅੰਮ੍ਰਿਤ ਵੇਲੇ ਉੱਠ ਕੇ ਨਾਮ ਜਪਦੇ ਹਾਂ ਨਾ, ਬੜੀ ਤੇਜ਼ੀ ਦੇ ਨਾਲ ਕਿਰਪਾ ਹੁੰਦੀ ਆ। ਆਪਾਂ ਬਾਬਾ ਨੰਦ ਸਿੰਘ ਜੀ ਦੇ ਸਮੇਂ ਦੇ ਵਿੱਚ ਇੱਕ ਸਾਖੀ ਸੁਣਦੇ ਹੁੰਦੇ ਹਾਂ ਕਿ ਇੱਕ ਮਨੁੱਖ ਦੇ ਉੱਤੇ ਬਹੁਤ ਜ਼ਿਆਦਾ ਕਰਜ਼ਾ ਹੋ ਗਿਆ, ਉਹਦੀ ਜ਼ਿੰਦਗੀ ਦੇ ਬੜੇ ਦੁੱਖ, ਰੋਗ, ਚਿੰਤਾਵਾਂ ਵੱਧ ਗਈਆਂ। ਤਾਂ ਉਹਨੇ ਬਾਬਾ ਨੰਦ ਸਿੰਘ ਜੀ ਦੇ ਅੱਗੇ ਜਾ ਕੇ ਬੇਨਤੀ ਕੀਤੀ ਕਿ ਬਾਬਾ ਜੀ, ਜ਼ਿੰਦਗੀ ਦੇ ਦੁੱਖ, ਰੋਗ, ਚਿੰਤਾਵਾਂ ਬਹੁਤ ਵੱਧ ਗਈਆਂ ਨੇ, ਮੈਨੂੰ ਕੋਈ ਸੌਖਾ ਜਿਹਾ ਰਾਹ ਦੱਸੋ ਜਿਹਦੇ ਨਾਲ ਮੇਰੇ ਇਹ ਸਾਰੇ ਦੁੱਖ ਰੋਗ ਕੱਟੇ ਜਾਣ। ਤੇ ਕਹਿੰਦੇ ਬਾਬਾ ਜੀ ਨੇ ਕਿਹਾ ਵੀ ਭਾਈ ਨਾਮ ਜਪਿਆ ਕਰ, ਸੇਵਾ ਕਰਿਆ ਕਰ, ਤੇਰੇ ਪੁੰਨ ਬਣਨਗੇ। ਜਿਉਂ-ਜਿਉਂ ਤੇਰੇ ਪੁੰਨ ਬਣਨਗੇ, ਤਿਉਂ-ਤਿਉਂ ਤੇਰੇ ਇਹ ਦੁੱਖ, ਰੋਗ, ਚਿੰਤਾਵਾਂ ਦੂਰ ਹੋਣਗੀਆਂ। ਤੇ ਕਹਿੰਦੇ ਉਹ ਬੰਦਾ ਭੋਲੇ ਭਾ ਕਹਿ ਬੈਠਾ ਕਿ ਬਾਬਾ ਜੀ, ਇਹ ਤਾਂ ਬਹੁਤ ਲੰਬਾ ਕੰਮ ਦੱਸ ਦਿੱਤਾ, ਕਦੋਂ ਨਾਮ ਜਪਾਂਗਾ, ਕਦੋਂ ਸੇਵਾ ਕਰਾਂਗਾ, ਕਦੋਂ ਮੇਰੇ ਪੁੰਨ ਬਣਨਗੇ, ਕੋਈ ਸੌਖਾ ਜਿਹਾ ਰਾਹ ਦੱਸੋ ਜਿਹਦੇ ਨਾਲ ਤੇਜ਼ੀ ਦੇ ਨਾਲ ਮੇਰੇ ਕਰਮ ਬਦਲਣ। ਤਾਂ ਕਹਿੰਦੇ ਉਸ ਵਕਤ ਬਾਬਾ ਨੰਦ ਸਿੰਘ ਜੀ ਨੇ ਉਸ ਮਨੁੱਖ ਨੂੰ ਕਿਹਾ ਸੀ ਕਿ ਭਾਈ ਫਿਰ ਰੋਜ਼ ਅੰਮ੍ਰਿਤ ਵੇਲੇ ਉੱਠਿਆ ਕਰ, ਉੱਠ ਕੇ ਇਸ਼ਨਾਨ ਕਰਕੇ ਦੋ ਢਾਈ ਘੰਟੇ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਯਾਦ ਵਿੱਚ ਬੈਠਿਆ ਕਰ, ਗੁਰੂ ਗੁਰੂ ਕਰਿਆ ਕਰ, ਉਹਨੂੰ ਯਾਦ ਕਰਿਆ ਕਰ, ਅਤੇ ਫਿਰ ਉਸ ਤੋਂ ਬਾਅਦ ਹੱਥ ਵਿੱਚ ਦੋ ਟੱਲੀਆਂ ਫੜ ਕੇ ਪੂਰੇ ਪਿੰਡ ਦੇ ਵਿੱਚ ਹੋਕਾ ਲਗਾਇਆ ਕਰ ਕਿ ਉੱਠ ਜਾਗ ਸਵੇਰੇ ਜੀ ਮਨਾ ਤੇਰੇ ਨਾਮ ਜਪਣ ਦਾ ਵੇਲਾ। ਬਾਬਾ ਜੀ ਕਹਿੰਦੇ ਤੇਰੇ ਹੋਕਾ ਦੇਣ ਕਰਕੇ ਕੋਈ ਇੱਕ ਦੋ ਜੀ ਵੀ ਅੰਮ੍ਰਿਤ ਵੇਲੇ ਉੱਠ ਪਏ, ਉੱਠ ਕੇ ਨਾਮ ਜਪਣਾ ਸ਼ੁਰੂ ਕਰ ਦਿੱਤਾ, ਤਾਂ ਤੇਰੇ ਪੁੰਨ ਹੋਰ ਵੀ ਤੇਜ਼ੀ ਦੇ ਨਾਲ ਬਦਲਣਗੇ। ਭਾਵ ਕਿ ਅੰਮ੍ਰਿਤ ਵੇਲੇ ਆਪ ਉੱਠਣਾ ਅਤੇ ਕਿਸੇ ਹੋਰ ਨੂੰ ਉੱਠਣ ਦੀ ਪ੍ਰੇਰਨਾ ਦੇਣੀ, ਇਹਦੇ ਨਾਲ ਵੀ ਸਾਡੇ ਪੁੰਨ ਬਣਦੇ ਆ, ਸਾਡੇ ਚੰਗੇ ਕਰਮ ਬਣਦੇ ਆ। ਅੰਮ੍ਰਿਤ ਵੇਲੇ ਦੀ ਦਾਤ ਤਾਂ ਵਾਹਿਗੁਰੂ ਅਕਾਲ ਪੁਰਖ ਜੀ ਦੀ ਖੁਸ਼ੀ ਦੇ ਨਾਲ ਮਿਲਦੀ ਹੈ, ਇਹ ਤਾਂ ਲਿਖ ਕੇ ਰੱਖ ਲਓ। ਸਾਡੇ ਵੱਲੋਂ ਕੀਤਾ ਹੋਇਆ ਉੱਦਮ, ਕਿਸੇ ਨੂੰ ਦਿੱਤੀ ਹੋਈ ਪ੍ਰੇਰਨਾ ਹੀ ਸਾਡਾ ਭਲਾ ਕਰ ਜਾਂਦੀ ਆ। ਤਾਂ ਇੱਕ ਜੁਗਤੀ ਤਾਂ ਇਹ ਆ ਪੁੰਨ ਬਣਾਉਣ ਦੀ ਕਿ ਆਪ ਅੰਮ੍ਰਿਤ ਵੇਲੇ ਉੱਠੋ, ਹੋਰਨਾਂ ਨੂੰ ਵੀ ਉਠਾਉਣ ਦੀ ਪ੍ਰੇਰਨਾ ਦਿਓ। ਦੂਸਰਾ, ਆਪਣੇ ਹੱਥੀਂ ਸੇਵਾ ਕਰਨੀ। ਹੁਣ ਹੱਥੀਂ ਸੇਵਾ ਕਰਨ ਨੂੰ ਬੜਾ ਧਿਆਨ ਦੇ ਨਾਲ ਸਮਝਣਾ। ਹੱਥੀਂ ਸੇਵਾ ਕੀ ਹੁੰਦੀ ਆ? ਜਿਹੜਾ ਆਪਾਂ ਹੱਥਾਂ ਨਾਲ ਸੇਵਾ ਕਰਦੇ ਆ, ਜਿਵੇਂ ਆਪਾਂ ਗੁਰੂ ਘਰੇ ਜਾਂਦੇ ਆ, ਸੰਗਤ ਦੇ ਜੋੜੇ ਸਾਫ਼ ਕਰਦੇ ਆ, ਸੰਗਤ ਦੇ ਜੂਠੇ ਬਰਤਨ ਸਾਫ਼ ਕਰਦੇ ਆ, ਜਾਂ ਸੰਗਤ ਦੇ ਲਈ ਲੰਗਰ ਤਿਆਰ ਕਰਦੇ ਆ, ਲੰਗਰ ਛਕਾਉਂਦੇ ਆ, ਜੋ ਵੀ ਆਪਾਂ ਆਪਣੇ ਹੱਥਾਂ ਦੇ ਨਾਲ ਕੰਮ ਕਰਦੇ ਆ, ਸੇਵਾ ਕਰਦੇ ਆ, ਉਹ ਹੋ ਗਈ ਹੱਥੀਂ ਸੇਵਾ। ਅਤੇ ਹੱਥੀਂ ਸੇਵਾ ਦੇ ਵਿੱਚ ਸਿਰਫ ਇਹ ਨਹੀਂ ਆ ਵੀ ਆਪਾਂ ਗੁਰੂ ਘਰ ਹੀ ਸੇਵਾ ਕਰਕੇ ਪੁੰਨ ਕਮਾ ਸਕਦੇ ਆ। ਹੱਥੀਂ ਸੇਵਾ ਅਸੀਂ ਕਿਤੇ ਵੀ ਕਰ ਸਕਦੇ ਆ। ਪਹਿਲੀ ਸੇਵਾ ਤਾਂ ਸਾਡੇ ਘਰ ਤੋਂ ਸ਼ੁਰੂ ਹੁੰਦੀ ਆ, ਸਾਡੇ ਮਾਂ ਪਿਓ ਦੀ ਸੇਵਾ। ਜੇਕਰ ਮਾਂ ਪਿਓ ਬਜ਼ੁਰਗ ਨੇ, ਉਹ ਕੋਈ ਆਪਣਾ ਕੰਮ ਆਪ ਖੁਦ ਨਹੀਂ ਕਰ ਸਕਦੇ, ਤਾਂ ਉਹਨਾਂ ਦੇ ਉਹ ਸਾਰੇ ਕੰਮ ਤੁਸੀਂ ਆਪ ਕਰੋ। ਜੇਕਰ ਤੁਹਾਡੇ ਆਸ-ਪਾਸ ਕੋਈ ਵੀ ਐਸਾ ਇਨਸਾਨ ਆ ਜਿਹਨੂੰ ਤੁਹਾਡੀ ਮਦਦ ਦੀ ਲੋੜ ਆ, ਤੁਸੀਂ ਹੱਥੀਂ ਕਿਸੇ ਦੀ ਮਦਦ ਕਰ ਸਕਦੇ ਹੋ, ਉਹਦਾ ਕੋਈ ਕੰਮ ਸਵਾਰ ਸਕਦੇ ਹੋ, ਤਾਂ ਇਸ ਤਰ੍ਹਾਂ ਹੱਥੀਂ ਸੇਵਾ ਕਰਕੇ ਵੀ ਅਸੀਂ ਪੁੰਨ ਬਣਾ ਸਕਦੇ ਹਾਂ। ਦੂਸਰੀ ਸੇਵਾ ਹੈ ਕਿਸੇ ਦਾ ਭਲਾ ਕਰਨਾ। ਉਹ ਭਲੇ ਦੇ ਵਿੱਚ ਸਭ ਕੁਝ ਆ ਜਾਂਦਾ ਹੈ ਕਿ ਆਪਾਂ ਕਿਸੇ ਦੀ ਪੈਸੇ ਦੇ ਨਾਲ ਮਦਦ ਕਰ ਸਕਦੇ ਹਾਂ, ਕੋਈ ਲੀੜਾ ਕੱਪੜਾ ਲੈ ਕੇ ਦੇ ਸਕਦੇ ਹਾਂ, ਕਿਸੇ ਗਰੀਬ ਲੋੜਵੰਦ ਨੂੰ ਦਵਾਈਆਂ ਦੇ ਸਕਦੇ ਹਾਂ, ਕਿਸੇ ਦੇ ਲਈ ਅਸੀਂ ਅਰਦਾਸ ਬੇਨਤੀ ਕਰ ਸਕਦੇ ਹਾਂ, ਕਿਸੇ ਨੂੰ ਚੰਗੀ ਸਲਾਹ ਦੇ ਸਕਦੇ ਹਾਂ। ਇਸ ਭਲੇ ਦੇ ਵਿੱਚ, ਇਸ ਸੇਵਾ ਦੇ ਵਿੱਚ ਤਾਂ ਸਭ ਕੁਝ ਸ਼ਾਮਲ ਹੋ ਗਿਆ, ਪਰ ਹੱਥੀਂ ਸੇਵਾ ਦੇ ਵਿੱਚ ਜੋ ਆਪਾਂ ਆਪਣੇ ਹੱਥਾਂ ਦੇ ਨਾਲ ਕਿਸੇ ਦਾ ਕਾਰਜ ਸਵਾਰ ਦੇਈਏ, ਕਿਸੇ ਦਾ ਕੋਈ ਕਿਸੇ ਦੇ ਅਸੀਂ ਕੰਮ ਆ ਜਾਈਏ। ਤਾਂ ਇਹ ਤਿੰਨਾਂ ਹੀ ਤਰੀਕਿਆਂ ਦੇ ਨਾਲ ਕੀਤੀ ਹੋਈ ਸੇਵਾ ਬੜੀ ਤੇਜ਼ੀ ਦੇ ਨਾਲ ਸਾਡੇ ਪੁੰਨ ਬਣਾਉਂਦੀ ਹੈ। ਤੇ ਜਿਵੇਂ ਜਿਵੇਂ ਸਾਡੇ ਪੁੰਨ ਬਣਨਗੇ ਨਾ, ਉਵੇਂ ਉਵੇਂ ਸਾਡੀ ਕਿਸਮਤ ਤੇਜ਼ ਹੁੰਦੀ ਜਾਵੇਗੀ, ਸਾਡੀ ਕਰਮਾਂ ਦੇ ਸਾਡੇ ਕਾਲੇ ਲੇਖ ਮਿਟੇ ਜਾਣਗੇ, ਸਾਡੇ ਚੰਗੇ ਕਰਮ ਬਣਦੇ ਜਾਣਗੇ। ਤਾਂ ਫਿਰ ਆਓ ਅੱਜ ਤੋਂ ਹੀ ਇਹ ਤਿੰਨ ਕੰਮ ਕਰਨੇ ਸ਼ੁਰੂ ਕਰੀਏ। ਪਰ ਨਾਲ ਨਾਲ ਯਾਦ ਰੱਖਣਾ ਵੀ ਮਿਹਨਤ ਕਰਨੀ ਬਹੁਤ ਜ਼ਰੂਰੀ ਹੈ। ਇਹ ਨਹੀਂ ਆ ਵੀ ਮੰਜੇ ਹੱਥ ਤੇ ਹੱਥ ਰੱਖ ਕੇ ਬੈਠੇ ਰਹੀਏ ਵੀ ਬਸ ਨਾਮ ਜਪ ਲਿਆ ਏ, ਗੁਰੂ ਘਰੇ ਚਲੇ ਕੇ ਜਾ ਕੇ ਸੇਵਾ ਕਰ ਰਹੇ ਆ, ਹੋਰ ਕੋਈ ਕੰਮ ਕਰਨ ਦੀ ਲੋੜ ਹੀ ਨਹੀਂ ਨਾ। ਗ੍ਰਹਿਸਥੀ ਜੀਵਨ ਦੇ ਵਿੱਚ ਵਿਚਰਦਿਆਂ ਹੋਇਆਂ ਆਪਣੇ ਘਰ ਪਰਿਵਾਰ ਦੀਆਂ ਜ਼ਿੰਮੇਵਾਰੀਆਂ ਨੂੰ ਵੀ ਨਿਭਾਉਣਾ ਹੈ। ਇਸੇ ਕਰਕੇ ਤਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਕਿੰਨੇ ਸੌਖੇ ਰਾਹ ਦੱਸ ਦਿੱਤੇ ਆ। ਆਪਣੀ ਕਿਸਮਤ ਨੂੰ ਤੇਜ਼ ਕਰਨ ਦੇ ਲਈ ਸਾਨੂੰ ਜੰਗਲਾਂ ਦੇ ਵਿੱਚ ਜਾ ਕੇ ਤਪੱਸਿਆ ਨਹੀਂ ਕਰਨੀ ਪਵੇਗੀ, ਕਿਸੇ ਤਰ੍ਹਾਂ ਦੇ ਕੋਈ ਕਰਮਕਾਂਡ ਨਹੀਂ ਕਰਨੇ ਪੈਣੇ। ਬਸ ਜੋ ਜ਼ਿੰਮੇਵਾਰੀਆਂ ਸਾਨੂੰ ਮਿਲੀਆਂ ਨੇ ਉਹ ਵੀ ਨਿਭਾਉਂਦੇ ਜਾਈਏ ਅਤੇ ਨਾਲ ਨਾਲ ਨਾਮ ਜਪ ਜਪ ਕੇ, ਹੱਥੀਂ ਸੇਵਾ ਕਰ ਕਰਕੇ ਆਪਣੇ ਪੁੰਨ ਬਣਾ ਲਈਏ, ਚੰਗੇ ਕਰਮ ਬਣਾ ਲਈਏ, ਆਪਣੇ ਕਰਮ ਤੇਜ਼ ਕਰ ਲਈਏ। ਸੋ ਸੰਗਤ ਜੀ, ਇਹੀ ਤਿੰਨ ਕੰਮ ਨੇ ਜੋ ਸਾਡੇ ਕਰਮਾਂ ਨੂੰ, ਸਾਡੇ ਲੇਖਾਂ ਨੂੰ, ਸਾਡੀ ਕਿਸਮਤ ਨੂੰ ਬੜੀ ਤੇਜ਼ੀ ਦੇ ਨਾਲ ਤੇਜ਼ ਕਰਦੇ ਨੇ। ਸਾਡੀ ਕੀਤੀ ਹੋਈ ਮਿਹਨਤ ਦਾ ਫਲ ਕਈ ਗੁਣਾ ਵੱਧ ਕੇ ਸਾਨੂੰ ਮਿਲਦਾ ਹੈ। ਹਰ ਕੰਮ ਦੇ ਵਿੱਚ ਵਾਹਿਗੁਰੂ ਅਕਾਲ ਪੁਰਖ ਜੀ ਆਪ ਵਰਤ ਜਾਂਦੇ ਨੇ। ਸੋ ਸੰਗਤ ਜੀ, ਜੇਕਰ ਅੱਜ ਦੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਆ ਤਾਂ ਫਿਰ ਤੁਸੀਂ ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਪਰ ਜੇਕਰ ਵਿੱਚੋਂ ਕੋਈ ਵੀ ਗੱਲ ਤੁਹਾਨੂੰ ਚੰਗੀ ਨਾ ਲੱਗੀ ਹੋਵੇ ਤਾਂ ਫਿਰ ਆਪਣੀ ਛੋਟੀ ਜਾਂ ਵੱਡੀ ਭੈਣ ਸਮਝ ਕੇ ਮਾਫ ਕਰ ਦੇਣਾ।